ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੀ ਰੇਲਵੇ ਰੋਡ ਵਿਖੇ ਦਿਨ ਦਿਹਾੜੇ ਇੱਕ motorcycle ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਚੋਰਾਂ ਵੱਲੋਂ ਵਾਹਨ ਚੋਰੀ ਕਰਨ ਦੀਆਂ ਤਸਵੀਰਾਂ CCTV ਕੈਮਰੇ ਵਿੱਚ ਕੈਦ ਹੋ ਗਈਆਂ ਹਨ, ਜਿਸ ਵਿੱਚ ਇਹ ਸਾਫ਼ ਦੇਖਿਆ ਜਾ ਸਕਦਾ ਹੈ ਕਿ ਉਸਨੇ ਕੈਪਰੀ ਪਾਈ ਹੋਈ ਹੈ ਅਤੇ ਨਕਾਬਪੋਸ਼ ਬਾਈਕ ਚੋਰ ਆਸਾਨੀ ਨਾਲ ਆਉਂਦਾ ਹੈ ਅਤੇ motorcycle ਵਿੱਚ ਚਾਬੀ ਲਗਾਉਂਦਾ ਹੈ ਅਤੇ ਦੋ ਤਿੰਨ ਵਾਰ ਉਸ ਨੂੰ ਮੋੜਦਾ ਹੈ, ਜਿਸ ਤੋਂ ਬਾਅਦ ਉਹ motorcycle ਨੂੰ ਸਟਾਰਟ ਕਰਦਾ ਹੈ ਅਤੇ ਇਸ ਨੂੰ ਬੜੀ ਹੀ ਆਸਾਨੀ ਨਾਲ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਵਰਮਾ ਕਾਰ ਐਸੈਸਰੀ ਦੇ ਮਾਲਕ ਰਾਜਨ ਵਰਮਾ ਨੇ ਦੱਸਿਆ ਕਿ ਉਹਨਾਂ ਦੇ ਇੱਕ ਕਰਮਚਾਰੀ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਦੇ ਸਾਹਮਣੇ ਖਾਲੀ ਪਲਾਟ ਵਿੱਚ ਆਪਣੀ motorcycle ਪਾਰਕ ਕਰਦਾ ਸੀ, ਪਰ ਜਦੋਂ ਉਹ ਦੁਕਾਨ ਬੰਦ ਕਰਕੇ ਘਰ ਜਾਣ ਲੱਗਾ ਤਾਂ ਦੇਖਿਆ ਕਿ ਬਾਈਕ ਉੱਥੋਂ ਗਾਇਬ ਸੀ ਅਤੇ ਕਾਫੀ ਭਾਲ ਕਰਨ ਤੋਂ ਬਾਅਦ ਜਦੋਂ ਬਾਈਕ ਨਹੀਂ ਮਿਲੀ ਤਾਂ ਦੁਕਾਨ ਦੇ ਨਾਲ ਲੱਗੇ CCTV ਕੈਮਰਿਆਂ ਦੀ ਜਾਂਚ ਕੀਤੀ ਗਈ ਤਾਂ ਦੇਖਿਆ ਜਾਂਦਾ ਹੈ ਕਿ ਇੱਕ ਚੋਰ ਜੋ ਕਿ ਨਕਾਬਪੋਸ਼ ਹੁੰਦਾ ਹੈ ਅਤੇ ਉਸਨੇ ਕੈਪਰੀ ਪਾਈ ਹੁੰਦੀ ਹੈ ਅਤੇ ਉਹ motorcycle ਨੂੰ ਬੜੀ ਹੀ ਆਸਾਨੀ ਨਾਲ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਦਿਨ ਦਿਹਾੜੇ ਵਾਪਰੀ ਇਸ ਘਟਨਾ ਨੂੰ ਲੈ ਕੇ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਅਤੇ ਚੋਰਾਂ ਦੇ ਹੌਸਲੇ ਰੋਜ਼ਾਨਾ ਵੱਧਦੇ ਹੀ ਜਾ ਰਹੇ ਹਨ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਮੇਰਾ ਨਾਮ ਦੀਪਕ ਕੁਮਾਰ ਜੀ। motorcycle ਅਸੀਂ ਜਦੋਂ ਦੁਕਾਨ ਵਧਾ ਕੇ ਚੱਲ ਘ- ਘਰ ਨੂੰ ਜਾ ਰਹੇ ਸੀ, ਜਦ ਅਸੀਂ ਦੇਖਿਆ ਫਿਰ motorcycle ਗਾਇਬ ਸੀਗਾ ਸਾਡਾ। ਫਿਰ ਅਸੀਂ CCTV ਕੈਮਰੇ ਦੇ ਅੱਗੇ ਦੇਖਿਆ ਤਾਂ ਚੋਰ motorcycle ਲੈ ਗਿਆ ਸੀਗਾ। ਰਿਪੋਰਟ ਕਰਾਤੀ, ਹੁਣ ਦੇਖੋ ਰਿਪੋਰਟ ਕਰਾਤੀ ਜੀ, ਲਿਖੀ ਦੀ।
ਰਿਪੋਰਟ ਰਿਪੋਰਟ ਲਿਖੀ ਨਹੀਂ ਉਹਨਾਂ ਨੇ।
ਸਾਡੀ ਇਹੀ ਮੰਗ ਹੈ ਹੁਣ ਕਿ motorcycle ਸਾਡਾ ਬਰਾਮਦ ਕੀਤਾ ਜਾਵੇ।
ਨਾਮ ਬੋਲੋ ਆਪਣਾ।
ਸਾਡਾ ਜੀ ਵਰਮਾ ਕਾਰ ਅਸੈਸਰੀ ਆ।
ਨਾਮ ਕੀ ਤੁਹਾਡਾ?
ਰਾਜਨ ਵਰਮਾ।
ਰਾਜਨ, ਦੱਸੋ ਕੀ ਹੋਇਆ, ਕੀ ਹੈ ਵਾਰਦਾਤ ਕੀ ਹੈ?
ਕੱਲ ਲੜਕੇ ਮੇਰੇ ਕੋਲ ਕੰਮ ਕਰਦੇ ਆ, ਬਾਈਕ ਸਾਹਮਣੇ ਖੜਾਉਂਦੇ ਆ। ਸਾਹਮਣੇ ਬਾਈਕ ਹਮੇਸ਼ਾ ਦੀ ਤਰ੍ਹਾਂ ਖੜਾਉਂਦੇ, ਦਸ ਪੰਦਰਾਂ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ। ਸਾਹਮਣੇ ਬਾਈਕ ਖੜਾਉਂਦੇ ਆ, ਕਦੇ ਕੋਈ ਇਦਾਂ ਦਾ ਕੰਮ ਨਹੀਂ ਹੋਇਆ। ਕੱਲ ਰਾਤੀ ਛੁੱਟੀ ਕਰਕੇ ਅੱਠ ਸਾਢੇ ਅੱਠ ਵਜੇ ਜਾਣ ਲੱਗੇ ਤਾਂ ਦੇਖਿਆ ਬਾਈਕ ਹੈ ਨਹੀਂ। ਬਾਈਕ ਦਸ ਪੰਦਰਾਂ ਮਿੰਟ ਲੱਭਦੇ ਰਹੇ ਇੱਧਰ ਉੱਧਰ ਤਾਂ ਬਾਈਕ ਮਿਲਿਆ ਨਹੀਂ। ਫਿਰ ਫੋਟੋਜ਼ ਚੈੱਕ ਕੀਤੀ CCTV ਕੈਮਰੇ 'ਚੋਂ ਤਾਂ ਸਾਢੇ ਤਿੰਨ ਚਾਰ ਵਜੇ ਦੇ ਕਰੀਬ 'ਚ ਬਾਈਕ ਕੋਈ ਬੰਦਾ ਚੋਰੀ ਕਰਕੇ ਲੈ ਗਿਆ।
ਤੇ ਲੋਕ ਨਹੀਂ ਲੱਗਾ ਸੀਗਾ?
ਲੋਕ ਲੱਗਿਆ ਵਾ ਸੀਗਾ ਜੀ, ਹੈਂਡਲ ਲੋਕ ਸਾਰਾ ਕੁਝ, ਡੁਪਲੀਕੇਟ ਚਾਬੀ, ਮਾਸਟਰ ਕੀ ਦੇ ਨਾਲ ਉਹਨੇ ਦੋ ਚਾਰ ਵਾਰ ਝਟਕੇ ਜੇ ਮਾਰੇ ਤੇ ਮਾਸਟਰ ਕੀ ਦੇ ਨਾਲ ਉਹ motorcycle ਖੋਲ ਕੇ ਲੈ ਗਿਆ। ਆਇਆ ਇਧਰੋਂ ਸੀਗਾ ਯੈਸ ਬੈਂਕ ਦੀ ਤਰਫ ਸੇ, ਗਿਆ ਸਟੇਸ਼ਨ ਵੱਲ ਨੂੰ ਸੀਗਾ। ਕੈਬਰੀ ਪਾਈ ਵੀ ਸੀ, ਬਲੂ ਕਲਰ ਦੀ ਬਨੈਣ ਸੀਗੀ, ਲੇਕਿਨ ਮੂੰਹ ਕਵਰ ਕੀਤਾ ਹੋਇਆ ਸੀਗਾ ਉਹਨੇ ਆਪਣਾ ਪੂਰਾ।
ਕੋਈ ਪਹਿਚਾਣ?
ਕੋਈ ਪਛਾਣ ਨਹੀਂ ਹੁੰਦੀ, ਕਾਲਾ ਜਿਹਾ ਬੰਦਾ ਸੀਗਾ। ਫਿਰ ਰਾਤੀ ਅਸੀਂ ਗਏ ਸੀਗੇ ਪੁਲਿਸ ਥਾਣੇ ਵੀ ਸਾਡੀ ਰਿਪੋਰਟ ਲਿਖੋ, ਆਹ ਕਰਕੇ ਇੱਦਾਂ ਹੋ ਗਿਆ। ਐਸ ਐਚ ਓ ਸਾਹਿਬ ਨਾਲ ਵੀ ਗੱਲ ਹੋਈ, ਮੁਨਸ਼ੀ ਸਾਹਿਬ ਨਾਲ ਗੱਲ ਹੋਈ। ਉਹ ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਅੱਜ ਦਾ ਰਾਤ ਦਾ ਟਾਈਮ ਦਿਓ, ਕੱਲ੍ਹ ਤੁਸੀਂ ਚੈੱਕ ਕਰੋ ਵੀ ਆਓ। ਮੈਂ ਉਹਨਾਂ ਨੂੰ ਕਿਹਾ ਵੀ ਸੀ ਕਿ ਆ ਕੇ ਫੋਟੋ ਚੈੱਕ ਕਰੋ, ਇੱਥੇ ਚੈੱਕ ਦੇਖੋ, ਅਤੇ ਕਹਿੰਦੇ ਕੋਈ ਨਹੀਂ, ਸਾਨੂੰ ਅੱਜ ਰਾਤ ਦਾ ਟਾਈਮ ਦਿਓ, ਕੱਲ੍ਹ ਨੂੰ ਗਿਆਰਾਂ ਬਾਰਾਂ ਵਜੇ ਆ ਕੇ ਤੁਸੀਂ ਦਰਖਾਸਤ ਦਿਓ ਅਤੇ ਫਿਰ ਦੇਖਦੇ ਹਾਂ। ਉਸ ਤੋਂ ਬਾਅਦ ਹੁਣ ਕੋਈ ਹਜੇ ਤੱਕ ਕੋਈ ਕਾਰਵਾਈ ਕਰਨ ਨੂੰ ਆਇਆ ਨਹੀਂ।
ਦਰਖਾਸਤ ਦੇ
ਪ੍ਰਸ਼ਾਸਨ ਦਾ ਦੇਖ ਲਓ ਇਹ ਹਾਲ ਹੈਗਾ ਏ, ਹਜੇ ਤੱਕ ਕੋਈ ਕਾਰਵਾਈ ਕਰਨ ਨੂੰ ਨਹੀਂ ਆਇਆ। ਅੱਜ ਸਵੇਰ ਦੇ ਗਿਆਰਾਂ ਵੱਜ ਚੱਲੇ ਆ ਅਤੇ ਬਾਈਕ ਹੈਗਾ ਮੁੰਡੇ ਦਾ, ਨਵਾਂ ਬਾਈਕ ਹੈ ਸਪਲੈਂਡਰ ਜੀ। ਹਾਂਜੀ, ਇਹਨੇ ਨੱਬੇ ਹਜ਼ਾਰ ਰੁਪਏ ਦਾ ਇਹਨੇ ਬਾਈਕ ਲਿਆ ਨਵਾਂ।
ਕੀ ਡਿਮਾਂਡ ਕਰੋਗੇ ਤੁਸੀਂ, ਡਿਮਾਂਡ?
ਡਿਮਾਂਡ ਅਸੀਂ ਤਾਂ ਇਹੀ ਕਰਾਂਗੇ ਪ੍ਰਸ਼ਾਸਨ ਅੱਗੇ ਕਿ ਸਾਨੂੰ ਸਾਡਾ ਬਾਈਕ ਬਰਾਮਦ ਕਰਕੇ ਦਿਓ ਬਸ, ਹੋਰ ਅਸੀਂ ਡਿਮਾਂਡ ਕਿਆ ਕਰਨੀ। ਇਹ ਜਿਹੇ ਅਪਰਾਧੀਆਂ ਨੂੰ ਅੰਦਰ ਕਰੋ, ਸਜ਼ਾ ਦਿਓ। ਇਹ ਜਿਹੇ ਅਪਰਾਧੀਆਂ ਨੂੰ ਖੁੱਲ੍ਹੇਆਮ ਘੁੰਮਦੇ ਪਏ।
ਹਾਂਜੀ।
ਇੱਦਾਂ ਦੀ ਵਾਰਦਾਤਾਂ ਪਹਿਲਾਂ ਵੀ ਹੋਈਆਂ ਜੀ, ਸਾਡੇ ਸਾਹਮਣੇ ਹੈ ਕੁਲਭੂਸ਼ਣ ਪੁਰੀ ਜੀ ਹੈ, ਇਹਨਾਂ ਦੀ ਬਾਲਟੀਆਂ ਚੱਕੀਆਂ ਗਈਆਂ ਸੀ ਚੋਰੀ। ਪਹਿਲਾਂ ਦੋ ਚੱਕੀਆਂ ਗਈਆਂ, ਪਤਾ ਨਹੀਂ ਲੱਗਿਆ, ਫਿਰ ਦੋ ਚੱਕੀਆਂ ਗਈਆਂ, ਫਿਰ ਉਸ ਤੋਂ ਬਾਅਦ ਪਤਾ ਲੱਗਿਆ। ਹੋਰ ਵੀ ਕਈ ਵਾਰ ਬਾਈਕ ਇੱਕ ਦੋ ਇੱਥੇ ਚੱਕੇ ਗਏ। ਕੋਈ ਇੱਦਾਂ ਦੀ ਕਾਰਵਾਈ ਹਜੇ ਹੁੰਦੀ ਤਾਂ ਕੋਈ ਨਜ਼ਰ ਨਹੀਂ ਆ ਰਹੀ। ਬਾਕੀ ਹੁਣ ਪ੍ਰਸ਼ਾਸਨ ਅੱਗੇ ਅਸੀਂ ਇਹੀ ਕਰਾਂਗੇ ਕਿ ਸਾਨੂੰ ਸਾਡਾ motorcycle ਬਰਾਮਦ ਕਰਕੇ ਦਿਓ ਕਿਸੇ ਵੀ ਤਰ੍ਹਾਂ।